ਸੱਜਣੋ,
ਉਹ
ਸੱਜਣੋ, ਇੱਕ ਵੀਡੀਓ ਕਵਰ ਕੀਤੀ ਸੀ ਆਪਾਂ ਅਲਗੋ ਕੋਠੀ, ਭਿੱਖੀ ਪਿੰਡ ਤਹਿਸੀਲ ਆ ਗਈ, ਜ਼ਿਲ੍ਹਾ ਸ਼੍ਰੀ ਤਰਨ ਤਾਰਨ ਸਾਹਿਬ ਆ ਗਿਆ ਤੇ ਨੇੜੇ ਭਿੱਖੀ ਪਿੰਡ ਅਮਰਕੋਟੇ ਦੇ ਗਵਾਂਢ ਆ ਤੇ ਘਰੇਲੂ ਪਰਿਵਾਰ ਦੇ ਕੋਲੇ ਦੋ ਝੋਟੀਆਂ ਵਿਕਾਊ ਆ, ਬਿਲਕੁਲ ਤਾਜ਼ੀਆਂ ਸੂਈਆਂ।
ਭਿੱਖੀ ਪਿੰਡ।
ਇੱਕ 10 ਕੁ ਦਿਨਾਂ ਦੀ ਸੂਈ ਆ, ਆਹ ਤਾਂ ਹਜੇ ਸੱਜਣੋ ਰਾਤ ਸੂਈ ਸੀ ਕਰਮਾਂ ਵਾਲੀ 1:30 ਵਜੇ, 5 ਵਜੇ ਜੇਰ ਪਾਤੀ ਆ, ਖਾਲੀ ਵੀਰ ਹਰਾ ਨੇ ਕਰਤੀ ਆ, ਨਵਾਈ ਨਹੀਂ, ਉਵੇਂ ਹੀ ਵਿਖਾਈ ਆ। ਵੇਟ ਕਰਿਓ ਵੀਡੀਓ ਦੀ, ਮੁੱਲ ਫੋਨ ਤੇ ਆ, ਦੂਜੀ ਮੋਹਰਾ ਦੀ ਤੇ ਇਹ ਨੀਲੀ ਰਾਵੀ ਦੀ। ਇੱਕ ਸੱਜਣੋ ਇਹ ਝੋਟੀ ਆ, ਇਹਦੇ ਮਗਰ ਵੀ ਕੱਟਾ ਬੱਚਾ, ਕੱਟਾ ਹੀ ਉਹਦੇ ਆ। ਇਹਦੇ ਕੋਲੇ 8 8.5 ਕਿਲੋ ਦੁੱਧ ਆ। ਆ ਕੱਟੇ ਤੋਂ ਗੈਸ ਲਾ ਲਿਓ, ਹਫਤੇ ਤੋਂ 10 ਦਿਨਾਂ ਦੀ ਸੂਈ ਝੋਟੀ ਆ। ਹਿਲਾ ਦੀ ਵੀਰ ਮਾੜੀ ਜੀ ਤੋਰ ਤਾਰ ਕੇ ਵੀਡੀਓ ਦੇ ਵਿੱਚ ਵਿਖਾਤੀਆਂ। ਸਵੇਰ ਦਾ ਟਾਈਮ ਆ, ਉਸ ਹਿਸਾਬ ਨਾਲ ਲੇਵੇ ਭਾਂਡਿਆਂ ਦੇ ਗੈਸ ਲਾ ਲਿਓ। ਧੰਨਵਾਦ ਸ਼ਾਰਟ ਵੀਡੀਓ ਵੇਖਣ ਲਈ, ਜਿਉਂਦੇ ਵਸਦੇ ਰਹੋ।